ਲਾਈਨ ਦੇ ਵਿੱਚ ਲਾਈਨ ਲਾਣੀ ਆ।
ਓਕੇ ਓਕੇ, ਠੀਕ ਹੈ ਜੀ। ਬਹੁਤ ਔਖਾ ਕੰਮ ਆ, ਬੜਾ ਬਰੀਕੀ ਦਾ ਕੰਮ ਆ।
ਠੀਕ ਹੈ, ਸਿੱਖਿਆ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਪੀਊਗਾ ਉਹ ਦਹਾੜੂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਨੌਜਵਾਨਾਂ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਅਤੇ ਉਹਨਾਂ ਨੂੰ ਸੂਬੇ ਦੀ ਸਮਾਜਿਕ ਆਰਥਿਕ ਤਰੱਕੀ ਵਿੱਚ ਭਾਈਵਾਲ ਬਣਾਉਣ ਦੇ ਉਦੇਸ਼ ਨਾਲ ਅਤਿ ਆਧੁਨਿਕ ਪੇਂਡੂ ਲਾਇਬ੍ਰੇਰੀਆਂ ਬਣਾਈਆਂ ਹਨ। ਇਹ ਪੇਂਡੂ ਲਾਇਬ੍ਰੇਰੀਆਂ ਸੂਬੇ ਦੇ ਵਿਕਾਸ ਅਤੇ ਖੁਸ਼ਹਾਲੀ ਦੇ ਧੁਰੇ ਵਜੋਂ ਕੰਮ ਕਰਨਗੀਆਂ। ਸਰਕਾਰ ਵੱਲੋਂ ਚੁੱਕਿਆ ਗਿਆ ਇਹ ਕਦਮ ਨੌਜਵਾਨਾਂ ਦੇ ਸ਼ਕਤੀਕਰਨ ਅਤੇ ਉਹਨਾਂ ਨੂੰ ਸੂਬੇ ਦੇ ਸਮਾਜਿਕ ਆਰਥਿਕ ਵਿਕਾਸ ਵਿੱਚ ਬਰਾਬਰ ਦੇ ਭਾਈਵਾਲ ਬਣਾਉਣ ਵਿੱਚ ਅਹਿਮ ਸਾਬਤ ਹੋਵੇਗਾ। ਇਸ ਤੋਂ ਇਲਾਵਾ ਇੱਥੇ ਮੌਜੂਦ ਵੱਖ-ਵੱਖ ਵਿਸ਼ਿਆਂ ਉੱਤੇ ਆਧਾਰਿਤ ਪੁਸਤਕਾਂ ਕਰਕੇ ਪੁਸਤਕ ਪ੍ਰੇਮੀਆਂ ਨੂੰ ਵੀ ਇਹਨਾਂ ਲਾਇਬ੍ਰੇਰੀਆਂ ਦਾ ਲਾਹਾ ਮਿਲ ਰਿਹਾ ਹੈ।
ਮੁੱਖ ਏਜੰਡਾ ਐਜੂਕੇਸ਼ਨ ਤੇ ਹੈਲਥ ਹੈ। ਇਸ ਤਰ੍ਹਾਂ ਦੀਆਂ ਲਾਇਬ੍ਰੇਰੀਆਂ ਜਿਹੜੀਆਂ ਨੇ Punjab 'ਚ ਹਜ਼ਾਰਾਂ ਦੀ ਗਿਣਤੀ 'ਚ ਖੋਲ੍ਹੀਆਂ ਜਾਣਗੀਆਂ। ਡਿਜੀਟਲ ਲਾਇਬ੍ਰੇਰੀ ਹੈ, ਕੰਪਿਊਟਰ ਵੀ ਹੈ, ਵਾਈਫਾਈ ਹਾਈ ਸਪੀਡ ਹੈ, ਏਸੀ ਹੈ, ਬਾਥਰੂਮ ਹੈ, ਸਿਲੇਬਸ ਦੀਆਂ ਕਿਤਾਬਾਂ ਵੀ ਨੇ, ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਨੇ, ਤੇ ਨਾਲ ਨਾਲ ਬਿਨਾਂ ਸਿਲੇਬਸ ਤੋਂ ਹੋਰ ਜਿਹੜੀਆਂ ਦੁਨੀਆ ਭਰ ਦੇ ਵੱਡੇ ਵੱਡੇ ਲੇਖਕਾਂ ਦੀਆਂ ਕਿਤਾਬਾਂ ਇੱਥੇ ਹੈ। ਪੜ੍ਹਾਈ ਹੋਊਗੀ ਤਾਂ ਬੱਚਿਆਂ ਨੂੰ ਕੰਪੀਟੀਸ਼ਨ ਦੇ ਐਗਜ਼ਾਮ ਦਾ ਪਤਾ ਹੋਊਗਾ, ਤਾਂ ਉਹ ਕੰਪੀਟੀਸ਼ਨ ਦੇ ਐਗਜ਼ਾਮ ਦੇ ਕੇ ਤੋਂ ਅੱਗੇ ਆਈ ਪੀ ਐਸ, ਆਈ ਏ ਐਸ ਦੀਆਂ ਵੱਡੀਆਂ ਵੱਡੀਆਂ ਕੁਰਸੀਆਂ ਉਹਨਾਂ ਦਾ ਇੰਤਜ਼ਾਰ ਕਰ ਰਹੀਆਂ ਨੇ।
ਆ ਚੱਕਾ ਲਾਈਦਾ।
ਇਹ ਚੱਕਾ ਲਿਆਉਂਦੇ ਜੇ?
ਹਾਂ, ਇਹ ਚੱਕੇ ਦਾ ਜੋ ਮਰਜ਼ੀ ਬਣਾ ਲਓ।
ਓਕੇ ਓਕੇ, ਇਹ ਇਹ ਪਿੱਤਲ ਦਾ ਵਾ?
ਪਿੱਤਲ ਦਾ ਜੋ ਮਰਜ਼ੀ ਬਣਾ।
ਆ ਆ ਤੁਸੀਂ ਬਣਾਏ ਆਪ?
ਹਾਂ, ਇਹ ਆਪ ਬਣਾਏ।
Okay okay okay.
ਪੰਜਾਹ ਸਾਲ ਹੋ ਗਏ, ਪੈਂਹਠ ਸਾਲ ਦੀ ਉਮਰ ਦੇ।
ਪੰਦਰਾਂ ਸਾਲ ਦੀ ਉਮਰ ਚ ਲੱਗ ਪਏ।
ਕੰਮ 'ਚ ਕਮਾਈ ਨਹੀਂ, ਗੱਲ ਤੁਹਾਨੂੰ ਸਾਫ਼ ਦੱਸਦਾ। ਇਹ ਕੰਮ ਦੇ ਵਿੱਚ ਬੰਦਾ ਬਿਮਾਰ ਜਿਹੜੇ ਹੋ ਜਾਂਦਾ ਨਾ, ਤੇ ਉਹਨੂੰ ਇਲਾਜ ਕਰਾਉਣ ਵਾਸਤੇ ਪੈਸੇ ਵੀ ਨਹੀਂ ਹੁੰਦੇ।
ਹਾਂਜੀ,
ਦੇਸ਼ ਦੇ ਸਨਅਤੀ ਸ਼ਹਿਰ ਵਜੋਂ ਜਾਣੇ ਜਾਂਦੇ ਸ਼ਹਿਰ ਬਟਾਲਾ ਦੀ ਲੋਹਾ ਉਦਯੋਗ ਨੂੰ ਜਿੱਥੇ ਪਿਛਲੇ ਸਾਲਾਂ ਤੋਂ ਵੱਡੀ ਢਾਹ ਲੱਗੀ ਹੋਈ ਹੈ, ਉੱਥੇ ਹੀ ਹੁਣ ਇਸ ਸ਼ਹਿਰ ਦੇ ਵਿੱਚ ਵੱਡੀ ਗਿਣਤੀ 'ਚ ਪਿੱਤਲ ਦੇ ਭਾਂਡੇ ਬਣਾਉਣ ਦਾ ਕੰਮ ਵੀ ਕਰਦੇ ਠਠਿਆਰਾਂ ਦਾ ਕੰਮ ਆਖਰੀ ਸਾਹਾਂ ਤੇ ਪਹੁੰਚ ਗਿਆ ਹੈ। ਕਿਸੇ ਸਮੇਂ ਸ਼ਹਿਰ ਦੇ ਵਿੱਚ ਠਠਿਆਰਾਂ ਵੱਲੋਂ ਭਾਂਡੇ ਤਿਆਰ ਕਰਨ ਸਮੇਂ ਦੀਆਂ ਆਵਾਜ਼ਾਂ ਗੂੰਜਦੀਆਂ ਸਨ, ਪਰ ਹੁਣ ਇੱਥੇ ਤਿੰਨ ਸੌ ਤੋਂ ਉੱਪਰ ਪਰਿਵਾਰਾਂ ਦੇ ਵਿੱਚੋਂ ਸਿਰਫ ਛੇ ਕੁ ਪਰਿਵਾਰਾਂ ਦੇ ਬਜ਼ੁਰਗ ਹੀ ਇਸ ਕੰਮ ਨੂੰ ਕਰ ਰਹੇ ਹਨ, ਜਿਨ੍ਹਾਂ ਦੀ ਅਗਲੀ ਪੀੜ੍ਹੀ ਇਸ ਕੰਮ ਨੂੰ ਪੂਰੀ ਤਰ੍ਹਾਂ ਵਿਸਾਰਦਿਆਂ ਇਸ ਕੰਮ ਨੂੰ ਛੱਡ ਕੇ ਹੋਰ ਕਿੱਤੇ ਅਪਣਾ ਲਏ ਹਨ। ਇਸ ਦੇ ਮੱਦੇਨਜ਼ਰ ਠਠਿਆਰ ਓਮ ਪ੍ਰਕਾਸ਼ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਦਸ ਸਾਲ ਦੀ ਉਮਰ ਦੇ ਵਿੱਚ ਇਹ ਕੰਮ ਕਰਨਾ ਸ਼ੁਰੂ ਕੀਤਾ ਸੀ ਅਤੇ ਉਹ ਪਿਛਲੇ ਸੱਤਰ ਸਾਲ ਤੋਂ ਇਹ ਕੰਮ ਕਰ ਰਹੇ ਹਨ ਕਿ ਉਹਨਾਂ ਦਾ ਪਰਿਵਾਰ ਪੀੜ੍ਹੀ ਦਰ ਪੀੜ੍ਹੀ ਕੰਮ ਕਰਦਾ ਆ ਰਿਹਾ ਹੈ। ਉਹਨਾਂ ਕਿਹਾ ਕਿ ਪੁਰਾਤਨ ਸਮੇਂ ਦੇ ਵਿੱਚ ਘਰਾਂ ਅਤੇ ਢਾਬਿਆਂ ਦੇ ਵਿੱਚ ਪਿੱਤਲ ਦੇ ਤਾਂਬੇ ਦੇ ਭਾਂਡਿਆਂ ਦੀ ਹੀ ਵਰਤੋਂ ਹੁੰਦੀ ਸੀ। ਪਹਿਲਾਂ ਲੋਕਾਂ ਦੇ ਘਰ ਅਤੇ ਪਰਿਵਾਰ ਵੱਡੇ ਹੁੰਦੇ ਸੀ ਅਤੇ ਸਾਡੀਆਂ ਮਾਵਾਂ ਭੈਣਾਂ ਘਰਾਂ ਦੇ ਵਿੱਚ ਭਾਂਡੇ ਮਾਂਜਣ ਦਾ ਕੰਮ ਸਮਝਦੀਆਂ ਸਨ, ਪਰ ਹੁਣ ਹਾਲਾਤ ਬਦਲ ਚੁੱਕੇ ਹਨ। ਲੋਕਾਂ ਦੇ ਘਰ ਅਤੇ ਪਰਿਵਾਰ ਛੋਟੇ ਹੋ ਗਏ ਨੇ ਅਤੇ ਘਰਾਂ ਦੀਆਂ ਸੁਆਣੀਆਂ ਐਲੂਮੀਨੀਅਮ ਅਤੇ ਸਟੀਲ ਦੇ ਭਾਂਡੇ ਨੂੰ ਵਰਤਣ ਲਈ ਤਰਜੀਹ ਦੇਣ ਲੱਗੀਆਂ ਹਨ।
ਮੈਨੂੰ ਹੋ ਸੱਤਰ ਸਾਲ ਹੋ ਗਏ ਕੰਮ ਕਰਦੇ।
ਇਹ ਕੰਮ ਕਰਦੇ ਨੂੰ?
ਇਹੋ ਕੰਮ ਦਸ ਸਾਲ ਦਾ ਸੀ ਮੈਂ ਕੰਮ ਹੀ ਪੈ ਗਿਆ ਸੀ।
ਓਕੇ।
ਕਿਉਂ ਮੇਰਾ ਪਿਓ ਮਰ ਗਿਆ ਸੀ।
ਅੱਛਾ ਜੀ।
ਤੇ ਮਗਰੋਂ ਮੈਂ ਫਿਰ ਕੰਮ ਹੀ ਪੈ ਗਿਆ।
ਤੇ ਇਹ ਕੰਮ ਕਿੱਦਾਂ ਸਮਝਦੇ ਤੁਸੀਂ ਹੁਣ, ਇਹ ਔਖਾ ਵਾ ਕਿ ਸੌਖਾ ਵਾ?
ਕੰਮ ਵੇਖੋ ਜੀ, ਕੰਮ ਜੇ ਕਵੇ ਮੈਨੂੰ ਜਾਚ ਆ ਜਾਏ ਕਿ ਐ ਮਹੀਨੇ ਦੋ ਮਹੀਨੇ, ਉਹ ਨਹੀਂ ਹੁੰਦੀ।
ਅੱਛਾ।
ਇਹ ਜਾਚ ਸਾਰੀ ਉਮਰ ਲੱਗਾ ਫੇਰ ਨਹੀਂ ਜਾਚ ਆਉਂਦੀ।
ਹੂੰ।
ਕੰਮ ਹੀ ਉਹੋ ਜਿਹਾ, ਕਈ ਕੰਮ ਇਹੋ ਜਿਹੇ ਜਿਹੜੇ ਜਾਚ ਆਉਂਦੀ ਉਹਨੇ।
ਤੁਸੀਂ ਕਲੀ ਕਰਦੇ ਤੇ ਹੋਰ?
ਹੋਰ ਆ ਭਾਂਡੇ ਬਣਾਈ ਆ।
ਭਾਂਡੇ ਬਣਾਉਂਦੇ ਜੀ। ਤੇ ਇਹ ਪਿੱਤਲ ਪਿੱਤਲ ਲਿਆਉਂਦੇ, ਪੁਰਾਣਾ ਪਿੱਤਲ?
ਨਹੀਂ ਨਹੀਂ, ਇਹ ਚੱਕਾ ਲਾਈਦਾ ਵਾ।
ਹਾਂਜੀ।
ਆ ਚੱਕਾ ਲਾਈਦਾ ਵਾ।
ਇਹ ਚੱਕਾ ਲਿਆਉਂਦੇ ਜੀ?
ਹਾਂ, ਇਹ ਚੱਕੇ ਦਾ ਜੋ ਮਰਜ਼ੀ ਬਣਾ ਲਓ।
ਓਕੇ ਓਕੇ ਇਹ ਇਹ ਪਿੱਤਲ ਦਾ ਵਾ?
ਪਿੱਤਲ ਦਾ ਜੋ ਮਰਜ਼ੀ ਬਣਾ।
ਆ ਆ ਤੁਸੀਂ ਬਣਾਏ ਆਪ?
ਹਾਂ, ਇਹ ਆਪ ਬਣਾਏ।
ਓਕੇ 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 ਤੇ ਇਹ ਫਿਰ ਮਿਹਨਤ ਬੜੀ ਆ, ਤੇ ਕਿੰਨੀ ਕੁ ਦਿਹਾੜੀ ਸਮਝਦੇ ਤੇ ਬਣ ਜਾਂਦੀ ਇਹਦੀ?
ਦਿਹਾੜੀ ਦੇਖੋ ਜੀ, ਦਿਹਾੜੀ ਹੁਣ ਕੋਈ ਤਿੰਨ ਚਾਰ ਸੌ ਰੁਪਇਆ ਬਣਦੀ ਆ, ਵੱਧ ਨਹੀਂ ਬਣਦੀ।
ਥੋੜੀ ਬਣਦੀ ਆ। ਤੇ ਨਿਗਾਹ ਨਵੇਂ ਮੁੰਡੇ ਆ ਰਹੇ ਇਹ ਕੰਮ 'ਚ ਕਿ ਨਹੀਂ?
ਨਹੀਂ।
ਅੱਛਾ।
ਇਹ ਮਹੱਲੇ 'ਚ ਤਿੰਨ ਸੌ ਮੁੰਡਾ ਸੀ ਕੰਮ ਕਰ, ਤਿੰਨ ਸੌ ਬੰਦਾ ਕੰਮ ਕਰਦਾ ਸੀ।
ਅੱਛਾ ਜੀ।
ਤੇ ਜਿਹੜੇ ਆਹਲੇ ਬੰਦੇ ਸਮਝ ਲਾ ਲਓ, ਹਾਂ, ਤੇ ਪੰਜ ਛੇ ਰਹਿ ਗਏ ਆ।
ਪੰਜ ਛੇ, ਮਤਲਬ ਪੁਰਾਣੇ ਬੰਦੇ ਰਹਿ ਗਏ ਆ ਤੇ ਨਵੇਂ ਬੰਦੇ ਛੱਡੀ ਜਾਂਦੇ ਗਾਂਹ।
ਹਾਂ, ਪੁਰਾਣੇ ਬੰਦੇ ਜਿਹੜੇ ਇਹ ਛੱਡੀ ਜਾਂਦੇ।
ਤੇ ਇਹ ਕਿੱਥੇ ਭਾਂਡੇ ਭੇਜਦੇ ਤੁਸੀਂ ਬਣਾ ਕੇ?
ਭਾਂਡੇ ਵੇਖੋ, ਇਹ ਭਾਂਡੇ ਹੁਸ਼ਿਆਰਪੁਰ ਜਾਂਦੇ ਆ, ਫਗਵਾੜੇ ਜਾਂਦੇ ਆ, ਇਹਦੇ ਪਹਾੜਾਂ ਇਹਦੇ ਇਹਦੇ ਹਿਮਾਚਲ ਜਾਂਦੇ ਆ। ਹਿਮਾਚਲ ਬਹੁਤਾ ਭਾਂਡਾ ਜਾਂਦਾ ਹਿਮਾਚਲ ਦੇ।
ਹੂੰ, ਠੀਕ ਠੀਕ ਠੀਕ। ਇਹ ਪਿੱਤਲ ਦਾ ਫਾਇਦਾ ਤਾਂ ਬੜਾ ਵਾ।
ਹਾਂਜੀ, ਆ ਜਿਹੜਾ ਭਾਂਡਾ ਕਲੀ ਕਰਕੇ ਨੇ, ਇਹਦਾ ਫਾਇਦਾ ਬਹੁਤ ਆ। ਜੇ ਸਟੀਲ ਹੈ ਨਾ, ਪਹਿਲੇ ਜਨਮ ਪਹਿਲਾਂ ਕੋਈ ਨਹੀਂ ਵਰਤਦਾ, ਪਹਿਲਾਂ ਕੋਈ ਬਿਮਾਰ ਨਹੀਂ ਹੁੰਦਾ, ਕਿ ਸ਼ੂਗਰ ਨਹੀਂ ਸੀ ਹੈਗੀ, ਕੋਈ ਹਾਰਟ ਅਟੈਕ ਨਹੀਂ ਸੀ ਹੈਗਾ। ਜੂੰ ਸਿਲਵਰ ਲੱਗੀ ਆ, ਉਦੋਂ ਦਾ ਇਹ ਸਿਆਪਾ ਹੋ ਗਿਆ, ਕੋਈ ਸ਼ੂਗਰ ਹੋ ਗਈ, ਅਟੈਕ ਹੋ ਗਿਆ। ਹਾਂ, ਤੇ ਹੁਣ ਨਵੇਂ ਸਿਰੇ ਫੇਰ ਇਹ ਕੰਮ ਚਾਲੂ ਹੋ ਗਿਆ।
ਤੁਸੀਂ ਭਾਂਡੇ ਬਣਾ ਇੱਥੇ ਵੇਚ ਵੀ ਦਿੰਦੇ ਜੇ ਬਣਾ ਕੇ ਆਪ?
ਹਾਂ, ਵੇਚ ਦਈਏ ਜੇ ਕੋਈ ਗਾਹਕ ਆਏ ਵੇਚ ਦਈਏ।
ਠੀਕ ਹੈ, ਠੀਕ। ਓਕੇ ਓਕੇ ਠੀਕ ਹੈ ਜੀ। ਤੁਹਾਡਾ ਐਡਰੈਸ ਕੀ ਹੈ ਇੱਥੋਂ ਦਾ?
ਮੇਰਾ ਨਾਮ ਹੈਗਾ ਜੇ ਓਮ ਪ੍ਰਕਾਸ਼, ਗੋਬਿੰਦ ਗੋਬਿੰਦ ਰਾਮ ਓਮ ਪ੍ਰਕਾਸ਼।
ਤੇ ਮਹੱਲਾ?
ਮਹੱਲਾ ਠਠਿਆਰਾ।
ਠਠਿਆਰਾ ਮਹੱਲਾ।
ਮੇਰੇ ਪਿਓ ਦਾ ਨਾਮ ਗੋਬਿੰਦ ਰਾਮ ਤੇ ਮੇਰਾ ਨਾਮ ਓਮ ਪ੍ਰਕਾਸ਼।
ਓਕੇ ਓਕੇ ਠੀਕ ਹੈ ਜੀ, ਠੀਕ ਠੀਕ।
ਇਸੇ ਤਰ੍ਹਾਂ ਇੱਕ ਹੋਰ ਠਠਿਆਰ ਦਵਿੰਦਰ ਕੁਮਾਰ ਕਹਿੰਦੇ ਹਨ ਕਿ ਇਸ ਮਹੱਲੇ ਦੇ ਵਿੱਚ ਪਿਛਲੇ ਪੰਜਾਹ ਸਾਲ ਤੋਂ ਕੰਮ ਕਰ ਰਹੇ ਠਠਿਆਰ ਦਵਿੰਦਰ ਕੁਮਾਰ ਨੇ ਦੱਸਿਆ ਕਿ ਉਹਨਾਂ ਦੀ ਉਮਰ ਪੈਂਹਠ ਸਾਲ ਦੀ ਹੋ ਚੁੱਕੀ ਹੈ ਅਤੇ ਉਹਨਾਂ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ, ਪਰ ਅਜੋਕੀ ਪੀੜ੍ਹੀ ਇਸ ਤੋਂ ਭੱਜ ਰਹੀ ਹੈ। ਇਸ ਕੰਮ ਤੇ ਕਲਾ ਨੂੰ ਕਿਸੇ ਨੇ ਨਹੀਂ ਅਪਣਾਇਆ।
ਕੀ ਨਾਂ ਆਪਣਾ?
ਦਵਿੰਦਰ ਕੁਮਾਰ ਦਾਤਾ।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਕਰਦਿਆਂ ਨੂੰ ਇਹ?
ਕੰਮ ਕਰਦਿਆਂ ਕੀ ਦੱਸੀਏ ਤੁਹਾਨੂੰ, ਪੰਜਾਹ ਸਾਲ ਹੋ ਗਏ, ਪੈਂਹਠ ਸਾਲ ਦੀ ਉਮਰ ਦੇ।
ਪੰਦਰਾਂ ਸਾਲ ਦੀ ਉਮਰ ਚ ਲੱਗ ਪਏ।
ਸੱਤਵੀਂ ਜਮਾਤ ਚੋਂ ਉੱਠ ਕੇ ਘਰਦਿਆਂ ਨੇ ਇਹ ਕੰਮ 'ਚ ਪਾ ਦਿੱਤਾ।
ਜਿਹੜੇ ਨੌਜਵਾਨ ਆ ਅੱਗੇ ਇਹ ਆ ਆ ਰਹੇ ਇਹ ਕੰਮ 'ਚ?
ਹਾਂਜੀ, ਨਹੀਂ, ਉਹ ਨਹੀਂ ਬਣਦੇ, ਨਹੀਂ ਬਣਦੇ।
ਤੁਹਾਡੇ ਬੱਚੇ ਨਹੀਂ ਕਰਦੇ ਕੰਮ ਇਹ? ਕੀ ਕਾਰਨ ਕੀ ਸਮਝਦੇ?
ਹਾਂ,
ਕੀ ਕਾਰਨ ਸਮਝਦੇ, ਕਿਉਂ ਨਹੀਂ ਕਰਦੇ?
ਕੰਮ 'ਚ ਕਮਾਈ ਨਹੀਂ।
ਕਮਾਈ ਹੈ ਨਹੀਂ।
ਦੇਖੋ, ਗੱਲ ਤੁਹਾਨੂੰ ਸਾਫ਼ ਦੱਸਾਂ, ਇਹ ਕੰਮ ਦੇ ਵਿੱਚ ਬੰਦਾ ਬਿਮਾਰ ਜਦੋਂ ਹੋ ਜਾਂਦਾ ਨਾ, ਤੇ ਉਹਨੂੰ ਇਲਾਜ ਕਰਾਉਣ ਵਾਸਤੇ ਪੈਸੇ ਵੀ ਨਹੀਂ ਹੁੰਦੇ।
ਹਾਂਜੀ,
ਇਹ ਛੋਟਾ ਭਰਾ ਮੇਰਾ ਇਹੋ ਹੀ ਕੰਮ ਕਰਦਾ, ਹਾਰਟ 'ਚ ਨੁਕਸ ਪੈ ਗਿਆ ਤੇ ਇਲਾਜ ਕਰਾਉਣ ਵਾਸਤੇ ਬੱਚਿਆਂ ਨੇ ਪੈਸੇ ਖਰਚੇ।
ਮਤਲਬ ਇਹਦਾ ਕੋਈ ਭਵਿੱਖ ਨਹੀਂ ਹੈਗਾ।
ਹਾਂ, ਇਹਦਾ ਬੁਢਾਪੇ 'ਚ ਭਵਿੱਖ ਨਹੀਂ ਕੋਈ ਹੈਗਾ।
ਇਹ ਜਦੋਂ ਤੁਸੀਂ ਜਿੱਦਾਂ ਆਵਾਜ਼ ਕਰਦੇ ਟਕ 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 ਦੀ ਆਵਾਜ਼ ਆਉਂਦੀ ਆ, ਇਹਦਾ ਸਰੀਰ ਤੇ ਪ੍ਰਭਾਵ ਪੈਂਦਾ ਕੋਈ?
ਹਾਂਜੀ ਹਾਂਜੀ,
ਸਰੀਰ ਤੇ ਉੱਤੇ ਪੈਂਦਾ ਪ੍ਰਭਾਵ ਕੋਈ, ਕੰਨਾਂ ਨੂੰ ਜਾਂ ਕਿਤੇ?
ਨਹੀਂ ਨਹੀਂ, ਕੋਈ ਖਾਸ ਤੇ ਨਹੀਂ ਪੈਂਦਾ ਵਾ।
ਮਤਲਬ ਤੁਸੀਂ ਆਦੀ ਹੋ ਗਏ ਜੀ, ਆਦ ਆਦਤ ਪੈ ਗਈ ਤੁਹਾਨੂੰ।
ਹਾਂ, ਆਦਤ ਪੈ ਗਈ ਆ ਸਾਨੂੰ।
ਇੰਨੇ ਕਿੰਨੇ ਕਿੰਨੇ ਘੰਟੇ ਬਹਿ ਕੇ ਕੰਮ ਕਰਦੇ ਤੁਸੀਂ?
ਕੰਮ ਤੇ ਅਸੀਂ ਸਮਝ ਲਓ ਅੱਠ ਕੁ ਵਜੇ ਦੁਕਾਨ ਤੇ ਆਈਦਾ ਵਾ, ਸੱਤ ਵਜੇ ਜਾਈਦਾ।
ਗਿਆਰਾਂ ਘੰਟੇ ਬਹਿ ਕੇ ਕੰਮ ਕਰਨਾ।
ਹਾਂ, ਵਿੱਚ ਰੋਟੀ ਵੀ ਖਾਣੀ ਤੇ ਉਹ ਤੇ ਵੱਖਰੀ ਆ।
ਹਾਂਜੀ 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 ਹਾਂਜੀ। ਤੇ ਇਹ ਸਨਅਤ ਜਿਹੜੀ ਆ, ਇਹ ਬੜਾ ਔਖਾ ਕੰਮ ਹੈ ਕੋਈ।
ਹੂੰ। ਅੱਗੋਂ ਨਾ ਕੋਈ ਵੀ ਬੱਚਾ ਸਾਡੀ ਬਰਾਦਰੀ ਵਿੱਚ ਕੋਈ ਅੱਗੋਂ ਬੱਚਾ ਨਵਾਂ ਨਹੀਂ ਪਿਆ ਕੰਮ ਦੇ ਵਿੱਚ। ਇਹ ਇੰਨਾ ਹੀ ਪਾਇਆ ਜਿਹੜਾ ਮੁੰਡਾ ਕੰਮ ਕਰਦਾ ਵਾ ਨਾ,
ਅੱਛਾ ਜੀ,
ਉਹ ਵੀ ਨਾਲ ਉਹਦਾ ਮੁੰਡਾ ਬਿਜਲੀ ਦਾ ਕੰਮ ਕਰਦਾ। ਇਹਦਾ ਐਂਡ ਮਾੜਾ ਵਾ।
ਐਂਡ ਮਾੜਾ ਜੀ। ਤੁਸੀਂ ਕੀ ਕੀ ਕਹਿਣਾ ਚਾਹੁੰਦੇ ਜੇ ਸਰਕਾਰ ਨੂੰ?
ਕੋਈ ਗੌਰ ਸਰਕਾਰ ਨੂੰ ਕੀ ਕਹਿਣਾ, ਸਾਡਾ ਕੋਈ ਪੈਨਸ਼ਨ ਨਹੀਂ, ਕੋਈ ਬੁਢਾਪਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਬੜਾ ਮਿਹਨਤ ਵਾਲਾ ਕੰਮ ਹੈ ਤੁਹਾਡਾ।
ਹਾਂਜੀ,
ਠੀਕ ਹੈ ਜੀ।
ਟਾਈਮ ਪਾਸ ਸੀ, ਪਹਿਲੋਂ ਕੰਮ ਬਹੁਤ ਸੀ।
ਅੱਛਾ।
ਅਸੀਂ ਦੋਵੇਂ ਜਾਮੇ ਕੰਮ ਕਰਦੇ ਤੇ ਰੋਟੀ ਪਾਣੀ ਦਾ ਪੰਜ ਸੱਤ ਸੌ ਹਜ਼ਾਰ ਦਾ ਕੰਮ ਹੋ ਜਾਂਦਾ, ਪੰਜ ਸੱਤ,
ਹੂੰ ਹੂੰ ਹੁਣ ਕੰਮ ਘਟ ਗਿਆ ਏ।
ਤੇ ਉਹ ਕੰਮ ਨਹੀਂ ਕਰਦਾ ਇਕੱਲੇ, ਮੇਰੇ ਕੋਲ ਹੁੰਦਾ ਨਹੀਂ।
ਇਹ ਕੰਮ ਜਿੰਨਾ ਵੀ ਪਿੱਤਲ ਦਾ ਕੰਮ ਹੁੰਦਾ ਵਾ, ਜਿੰਨਾ ਤੁਸੀਂ ਆ ਕੀਤਾ ਵਾ, ਇਹ ਮਸ਼ੀਨਾਂ ਨਹੀਂ ਕਰਦੀਆਂ, ਆਪ ਹੱਥ ਨਾਲ ਕਰਨਾ ਪੈਂਦਾ ਸਾਰਾ।
ਇਹ ਸੱਟਾਂ ਹੱਥ ਨਾਲ ਲਾਉਣੀਆਂ ਪੈਂਦੀਆਂ
ਓਕੇ ਓਕੇ ਓਕੇ।
ਤੇ ਜਗਾਧਰੀ ਪ੍ਰੈਸ ਨਾਲ ਬਣਦੀ ਆ, ਪਰ ਉਹ ਵੀ ਇਹ ਵੀ ਹੱਥਾਂ ਨਾਲ ਹੀ ਬਣਾਈ ਆ।
ਹੱਥਾਂ ਨਾਲ ਬਣਾਉਂਦੇ ਸਾਰਾ ਕੰਮ। ਬਹੁਤ ਮਿਹਨਤ ਦਾ ਕੰਮ ਹੈ ਤੁਹਾਡਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਲਾਈਨ ਦੇ ਵਿੱਚ ਲਾਈਨ ਲਾਣੀ ਆ।
ਓਕੇ ਓਕੇ, ਠੀਕ ਹੈ ਜੀ। ਬਹੁਤ ਔਖਾ ਕੰਮ ਆ, ਬੜਾ ਬਰੀਕੀ ਦਾ ਕੰਮ ਆ।
ਠੀਕ ਹੈ, ਸਿੱਖਿਆ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਪੀਊਗਾ ਉਹ ਦਹਾੜੂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਨੌਜਵਾਨਾਂ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਅਤੇ ਉਹਨਾਂ ਨੂੰ ਸੂਬੇ ਦੀ ਸਮਾਜਿਕ, ਆਰਥਿਕ ਤਰੱਕੀ ਵਿੱਚ ਭਾਈਵਾਲ ਬਣਾਉਣ ਦੇ ਉਦੇਸ਼ ਨਾਲ ਅਤਿ ਆਧੁਨਿਕ ਪੇਂਡੂ ਲਾਇਬ੍ਰੇਰੀਆਂ ਬਣਾਈਆਂ ਹਨ। ਇਹ ਪੇਂਡੂ ਲਾਇਬ੍ਰੇਰੀਆਂ ਸੂਬੇ ਦੇ ਵਿਕਾਸ ਅਤੇ ਖੁਸ਼ਹਾਲੀ ਦੇ ਧੁਰੇ ਵਜੋਂ ਕੰਮ ਕਰਨਗੀਆਂ। ਸਰਕਾਰ ਵੱਲੋਂ ਚੁੱਕਿਆ ਗਿਆ ਇਹ ਕਦਮ ਨੌਜਵਾਨਾਂ ਦੇ ਸ਼ਕਤੀਕਰਨ ਅਤੇ ਉਹਨਾਂ ਨੂੰ ਸੂਬੇ ਦੇ ਸਮਾਜਿਕ ਆਰਥਿਕ ਵਿਕਾਸ ਵਿੱਚ ਬਰਾਬਰ ਦੇ ਭਾਈਵਾਲ ਬਣਾਉਣ ਵਿੱਚ ਅਹਿਮ ਸਾਬਤ ਹੋਵੇਗਾ। ਇਸ ਤੋਂ ਇਲਾਵਾ ਇੱਥੇ ਮੌਜੂਦ ਵੱਖ-ਵੱਖ ਵਿਸ਼ਿਆਂ ਉੱਤੇ ਆਧਾਰਿਤ ਪੁਸਤਕਾਂ ਕਰਕੇ ਪੁਸਤਕ ਪ੍ਰੇਮੀਆਂ ਨੂੰ ਵੀ ਇਹਨਾਂ ਲਾਇਬ੍ਰੇਰੀਆਂ ਦਾ ਲਾਹਾ ਮਿਲ ਰਿਹਾ ਹੈ।
ਮੁੱਖ ਏਜੰਡਾ ਐਜੂਕੇਸ਼ਨ ਤੇ ਹੈਲਥ ਹੈ। ਇਸ ਤਰ੍ਹਾਂ ਦੀਆਂ ਲਾਇਬ੍ਰੇਰੀਆਂ ਜਿਹੜੀਆਂ ਨੇ Punjab 'ਚ ਹਜ਼ਾਰਾਂ ਦੀ ਗਿਣਤੀ 'ਚ ਖੋਲ੍ਹੀਆਂ ਜਾਣਗੀਆਂ। ਡਿਜੀਟਲ ਲਾਇਬ੍ਰੇਰੀ ਹੈ, ਕੰਪਿਊਟਰ ਵੀ ਹੈ, ਵਾਈਫਾਈ ਹਾਈ ਸਪੀਡ ਹੈ, ਏਸੀ ਹੈ, ਬਾਥਰੂਮ ਹੈ, ਸਿਲੇਬਸ ਦੀਆਂ ਕਿਤਾਬਾਂ ਵੀ ਨੇ, ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਨੇ ਤੇ ਨਾਲ ਨਾਲ ਬਿਨਾਂ ਸਿਲੇਬਸ ਤੋਂ ਹੋਰ ਜਿਹੜੀਆਂ ਦੁਨੀਆ ਭਰ ਦੇ ਵੱਡੇ ਵੱਡੇ ਲੇਖਕਾਂ ਦੀਆਂ ਕਿਤਾਬਾਂ ਇੱਥੇ ਪੜ੍ਹਾਈ ਹੋਊਗੀ ਤਾਂ ਬੱਚਿਆਂ ਨੂੰ ਕੰਪੀਟੀਸ਼ਨ ਦੇ ਐਗਜ਼ਾਮ ਦਾ ਪਤਾ ਹੋਊਗਾ, ਤਾਂ ਉਹ ਕੰਪੀਟੀਸ਼ਨ ਦੇ ਐਗਜ਼ਾਮ ਦੇ ਕੇ ਤੋਂ ਅੱਗੇ ਆਈ ਪੀ ਐਸ, ਆਈ ਏ ਐਸ ਦੀਆਂ ਵੱਡੀਆਂ ਵੱਡੀਆਂ ਕੁਰਸੀਆਂ ਉਹਨਾਂ ਦਾ ਇੰਤਜ਼ਾਰ ਕਰ ਰਹੀਆਂ ਨੇ।
ਆ ਚੱਕਾ ਲਾਈਦਾ।
ਇਹ ਚੱਕਾ ਲਿਆਉਂਦੇ ਜੀ?
ਹਾਂ, ਇਹ ਚੱਕੇ ਦਾ ਜੋ ਮਰਜ਼ੀ ਬਣਾ ਲਓ।
ਓਕੇ ਓਕੇ, ਇਹ ਇਹ ਪਿੱਤਲ ਦਾ ਵਾ?
ਪਿੱਤਲ ਦਾ ਜੋ ਮਰਜ਼ੀ ਬਣਾ।
ਆ ਆ ਤੁਸੀਂ ਬਣਾਏ ਆਪ?
ਹਾਂ, ਇਹ ਆਪ ਬਣਾਏ।
ਓਕੇ ਓਕੇ ਓਕੇ।
ਪੰਜਾਹ ਸਾਲ ਹੋ ਗਏ, ਪੈਂਹਠ ਸਾਲ ਦੀ ਉਮਰ 'ਚ।
ਪੰਦਰਾਂ ਸਾਲ ਦੀ ਉਮਰ ਚ ਲੱਗ ਪਏ।
ਹਮ। ਕੰਮ 'ਚ ਕਮਾਈ ਨਹੀਂ, ਗੱਲ ਸਾਨੂੰ ਸਾਫ਼ ਦੱਸਣਾ। ਇਹ ਕੰਮ ਦੇ ਵਿੱਚ ਬੰਦਾ ਬਿਮਾਰ ਜਿਹੜੇ ਹੋ ਜਾਂਦਾ ਨਾ, ਤੇ ਉਹਨੂੰ ਇਲਾਜ ਕਰਾਉਣ ਵਾਸਤੇ ਪੈਸੇ ਵੀ ਨਹੀਂ ਹੁੰਦੇ।
ਹਾਂਜੀ,
ਦੇਸ਼ ਦੇ ਸਨਅਤੀ ਸ਼ਹਿਰ ਵਜੋਂ ਜਾਣੇ ਜਾਂਦੇ ਸ਼ਹਿਰ ਬਟਾਲਾ ਦੀ ਲੋਹਾ ਉਦਯੋਗ ਨੂੰ ਜਿੱਥੇ ਪਿਛਲੇ ਸਾਲਾਂ ਤੋਂ ਵੱਡੀ ਢਾਹ ਲੱਗੀ ਹੋਈ ਹੈ, ਉੱਥੇ ਹੀ ਹੁਣ ਇਸ ਸ਼ਹਿਰ ਦੇ ਵਿੱਚ ਵੱਡੀ ਗਿਣਤੀ 'ਚ ਪਿੱਤਲ ਦੇ ਭਾਂਡੇ ਬਣਾਉਣ ਦਾ ਕੰਮ ਵੀ ਕਰਦੇ ਠਠਿਆਰਾਂ ਦਾ ਕੰਮ ਆਖਰੀ ਸਾਹਾਂ ਤੇ ਪਹੁੰਚ ਗਿਆ ਹੈ। ਕਿਸੇ ਸਮੇਂ ਸ਼ਹਿਰ ਦੇ ਵਿੱਚ ਠਠਿਆਰਾਂ ਵੱਲੋਂ ਭਾਂਡੇ ਤਿਆਰ ਕਰਨ ਸਮੇਂ ਦੀਆਂ ਆਵਾਜ਼ਾਂ ਗੂੰਜਦੀਆਂ ਸਨ, ਪਰ ਹੁਣ ਇੱਥੇ ਤਿੰਨ ਸੌ ਤੋਂ ਉੱਪਰ ਪਰਿਵਾਰਾਂ ਦੇ ਵਿੱਚੋਂ ਸਿਰਫ ਛੇ ਕੁ ਪਰਿਵਾਰਾਂ ਦੇ ਬਜ਼ੁਰਗ ਹੀ ਇਸ ਕੰਮ ਨੂੰ ਕਰ ਰਹੇ ਹਨ, ਜਿਨ੍ਹਾਂ ਦੀ ਅਗਲੀ ਪੀੜ੍ਹੀ ਇਸ ਕੰਮ ਨੂੰ ਪੂਰੀ ਤਰ੍ਹਾਂ ਵਿਸਾਰਦਿਆਂ ਇਸ ਕੰਮ ਨੂੰ ਛੱਡ ਕੇ ਹੋਰ ਕਿੱਤੇ ਅਪਣਾ ਲਏ ਹਨ। ਇਸ ਦੇ ਮੱਦੇਨਜ਼ਰ ਠਠਿਆਰ ਓਮ ਪ੍ਰਕਾਸ਼ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਦਸ ਸਾਲ ਦੀ ਉਮਰ ਦੇ ਵਿੱਚ ਇਹ ਕੰਮ ਕਰਨਾ ਸ਼ੁਰੂ ਕੀਤਾ ਸੀ ਅਤੇ ਉਹ ਪਿਛਲੇ ਸੱਤਰ ਸਾਲ ਤੋਂ ਇਹ ਕੰਮ ਕਰ ਰਹੇ ਹਨ ਕਿ ਉਹਨਾਂ ਦਾ ਪਰਿਵਾਰ ਪੀੜ੍ਹੀ ਦਰ ਪੀੜ੍ਹੀ ਕੰਮ ਕਰਦਾ ਆ ਰਿਹਾ ਹੈ। ਉਹਨਾਂ ਕਿਹਾ ਕਿ ਪੁਰਾਤਨ ਸਮੇਂ ਦੇ ਵਿੱਚ ਘਰਾਂ ਅਤੇ ਢਾਬਿਆਂ ਦੇ ਵਿੱਚ ਪਿੱਤਲ ਦੇ ਤਾਂਬੇ ਦੇ ਭਾਂਡਿਆਂ ਦੀ ਹੀ ਵਰਤੋਂ ਹੁੰਦੀ ਸੀ। ਪਹਿਲਾਂ ਲੋਕਾਂ ਦੇ ਘਰ ਅਤੇ ਪਰਿਵਾਰ ਵੱਡੇ ਹੁੰਦੇ ਸੀ ਅਤੇ ਸਾਡੀਆਂ ਮਾਵਾਂ ਭੈਣਾਂ ਘਰਾਂ ਦੇ ਵਿੱਚ ਭਾਂਡੇ ਮਾਂਜਣ ਦਾ ਕੰਮ ਸਮਝਦੀਆਂ ਸਨ, ਪਰ ਹੁਣ ਹਾਲਾਤ ਬਦਲ ਚੁੱਕੇ ਹਨ। ਲੋਕਾਂ ਦੇ ਘਰ ਅਤੇ ਪਰਿਵਾਰ ਛੋਟੇ ਹੋ ਗਏ ਨੇ ਅਤੇ ਘਰਾਂ ਦੀਆਂ ਸੁਆਣੀਆਂ ਐਲੂਮੀਨੀਅਮ ਅਤੇ ਸਟੀਲ ਦੇ ਭਾਂਡੇ ਨੂੰ ਵਰਤਣ ਲਈ ਤਰਜੀਹ ਦੇਣ ਲੱਗੀਆਂ ਹਨ।
ਮੈਨੂੰ ਹੋ ਸੱਤਰ ਸਾਲ ਹੋ ਗਿਆ ਕੰਮ ਕਰਦੇ।
ਇਹ ਕੰਮ ਕਰਦੇ ਨੂੰ?
ਇਹੋ ਕੰਮ ਦਸ ਸਾਲ ਦਾ ਸੀ ਮੈਂ ਕੰਮ ਹੀ ਪੈ ਗਿਆ ਸੀ।
ਓਕੇ।
ਕਿਉਂ ਮੇਰਾ ਪਿਓ ਮਰ ਗਿਆ ਸੀ।
ਅੱਛਾ ਜੀ।
ਤੇ ਮਗਰੋਂ ਮੈਂ ਫਿਰ ਕੰਮ ਹੀ ਪੈ ਗਿਆ।
ਤੇ ਇਹ ਕੰਮ ਕਿੱਦਾਂ ਸਮਝਦੇ ਤੁਸੀਂ ਹੁਣ, ਇਹ ਔਖਾ ਵਾ ਕਿ ਸੌਖਾ ਵਾ?
ਕੰਮ ਵੇਖੋ ਜੀ, ਕੰਮ ਜੇ ਕਵੇ ਨਾ ਮੈਨੂੰ ਜਾਚ ਆ ਜਾਏ ਕਿ ਐ ਮਹੀਨੇ ਦੋ ਮਹੀਨੇ, ਉਹ ਨਹੀਂ ਹੁੰਦੀ।
ਅੱਛਾ।
ਇਹ ਜਾਚ ਸਾਰੀ ਉਮਰ ਲੱਗਾ ਫੇਰ ਨਹੀਂ ਜਾਚ ਆਉਂਦੀ।
ਹੂੰ।
ਕੰਮ ਹੀ ਉਹੋ ਜਿਹਾ, ਕਈ ਕੰਮ ਇਹੋ ਜਿਹੇ ਜਿਹੜੇ ਜਾਚ ਆਉਂਦੀ ਉਹਨੇ।
ਤੁਸੀਂ ਕਲੀ ਕਰਦੇ ਤੇ ਹੋਰ?
ਹੋਰ ਆ ਭਾਂਡੇ ਬਣਾਈ ਆ।
ਭਾਂਡੇ ਬਣਾਉਂਦੇ ਜੀ। ਤੇ ਇਹ ਪਿੱਤਲ ਪਿੱਤਲ ਲਿਆਉਂਦੇ, ਪੁਰਾਣਾ ਪਿੱਤਲ?
ਨਹੀਂ ਨਹੀਂ, ਇਹ ਚੱਕਾ ਲਾਈ ਦਾ ਵਾ।
ਹਾਂਜੀ।
ਆ ਚੱਕਾ ਲਾਈ ਦਾ ਵਾ।
ਇਹ ਚੱਕਾ ਲਿਆਉਂਦੇ ਜੀ?
ਹਾਂ, ਇਹ ਚੱਕੇ ਦਾ ਜੋ ਮਰਜ਼ੀ ਬਣਾ ਲਓ।
ਓਕੇ ਓਕੇ ਇਹ ਇਹ ਪਿੱਤਲ ਦਾ ਵਾ?
ਪਿੱਤਲ ਦਾ ਜੋ ਮਰਜ਼ੀ ਬਣਾ।
ਆ ਆ ਤੁਸੀਂ ਬਣਾਏ ਆਪ?
ਹਾਂ, ਇਹ ਆ ਬਣਾਏ।
ਓਕੇ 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 ਤੇ ਇਹ ਫਿਰ ਮਿਹਨਤ ਬੜੀ ਆ, ਤੇ ਕਿੰਨੀ ਕੁ ਦਿਹਾੜੀ ਸਮਝਦੇ ਤੇ ਬਣ ਜਾਂਦੀ ਇਹਦੀ?
ਦਿਹਾੜੀ ਵੇਖੋ ਜੀ, ਦਿਹਾੜੀ ਹੁਣ ਕੋਈ ਤਿੰਨ ਚਾਰ ਸੌ ਰੁਪਇਆ ਬਣਦੀ ਆ, ਵੱਧ ਨਹੀਂ ਬਣਦੀ।
ਥੋੜੀ ਬਣਦੀ ਆ। ਤੇ ਨਿਗਾਹ ਨਵੇਂ ਮੁੰਡੇ ਆ ਰਹੇ ਇਹ ਕੰਮ 'ਚ ਕਿ ਨਹੀਂ?
ਨਹੀਂ।
ਅੱਛਾ।
ਇਹ ਮਹੱਲੇ 'ਚ ਤਿੰਨ ਸੌ ਮੁੰਡਾ ਸੀ ਕੰਮ ਕਰ, ਤਿੰਨ ਸੌ ਬੰਦਾ ਕੰਮ ਕਰਦਾ ਸੀ।
ਅੱਛਾ ਜੀ।
ਤੇ ਜਿਹੜੇ ਆਹਲੇ ਬੰਦੇ ਸਮਝ ਗਾ ਲਓ, ਹਾਂ, ਤੇ ਪੰਜ ਛੇ ਰਹਿ ਗਏ ਆ।
ਪੰਜ ਛੇ, ਮਤਲਬ ਪੁਰਾਣੇ ਬੰਦੇ ਰਹਿ ਗਏ ਆ ਤੇ ਨਵੇਂ ਬੰਦੇ ਛੱਡੀ ਜਾਂਦੇ ਗਾਹਾਂ।
ਹਾਂ, ਪੁਰਾਣੇ ਬੰਦੇ ਹੀ ਰਹਿ ਗਏ, ਇਹ ਛੱਡੀ ਜਾਂਦੇ।
ਤੇ ਇਹ ਕਿੱਥੇ ਭਾਂਡੇ ਭੇਜਦੇ ਤੁਸੀਂ ਬਣਾ ਕੇ?
ਭਾਂਡੇ ਵੇਖੋ, ਇਹ ਭਾਂਡੇ ਹੁਸ਼ਿਆਰਪੁਰ ਜਾਂਦੇ ਆ, ਫਗਵਾੜੇ ਜਾਂਦੇ ਆ, ਇਹਦੇ ਪਹਾੜਾਂ ਇਹਦੇ ਇਹਦੇ ਹਿਮਾਚਲ ਜਾਂਦੇ ਆ। ਹਿਮਾਚਲ ਬਹੁਤਾ ਭਾਂਡਾ ਜਾਂਦਾ ਹਿਮਾਚਲ 'ਚ।
ਹੂੰ, ਠੀਕ ਠੀਕ ਠੀਕ। ਇਹ ਪਿੱਤਲ ਦਾ ਫਾਇਦਾ ਤਾਂ ਬੜਾ ਵਾ।
ਹਾਂਜੀ, ਆ ਜਿਹੜਾ ਭਾਂਡਾ ਕਲੀ ਕਰਕੇ ਨੇ, ਇਹਦਾ ਫਾਇਦਾ ਬਹੁਤ ਆ। ਜੇ ਸਟੀਲ ਹੈ ਨਾ, ਪਹਿਲੇ ਜਨਮ ਪਹਿਲਾਂ ਕੋਈ ਨਹੀਂ ਵਰਤਦਾ, ਪਹਿਲਾਂ ਕੋਈ ਬਿਮਾਰ ਨਹੀਂ ਹੁੰਦਾ, ਕਿ ਸ਼ੂਗਰ ਨਹੀਂ ਸੀ ਹੈਗੀ, ਕੋਈ ਹਾਰਟ ਅਟੈਕ ਨਹੀਂ ਸੀ ਹੈਗਾ। ਜੂੰ ਸਿਲਵਰ ਲੱਗੀ ਆ, ਉਦੋਂ ਦਾ ਇਹ ਸਿਆਪਾ ਹੋ ਗਿਆ, ਕੋਈ ਸ਼ੂਗਰ ਹੋ ਗਈ, ਅਟੈਕ ਹੋ ਗਿਆ। ਹਾਂ, ਤੇ ਹੁਣ ਨਵੇਂ ਸਿਰੇ ਫੇਰ ਇਹ ਕੰਮ ਚਾਲੂ ਹੋ ਗਿਆ।
ਤੁਸੀਂ ਭਾਂਡੇ ਬਣਾ ਇੱਥੇ ਵੇਚ ਵੀ ਦਿੰਦੇ ਜੇ ਬਣਾ ਕੇ ਆਪ?
ਹਾਂ, ਵੇਚ ਦਈਏ ਜੇ ਕੋਈ ਗਾਹਕ ਆਏ ਵੇਚ ਦਈਏ।
ਠੀਕ ਹੈ, ਠੀਕ। ਓਕੇ ਓਕੇ, ਠੀਕ ਹੈ ਜੀ। ਤੁਹਾਡਾ ਐਡਰੈਸ ਕੀ ਹੈ ਇੱਥੋਂ ਦਾ?
ਮੇਰਾ ਨਾਮ ਹੈਗਾ ਜੇ ਓਮ ਪ੍ਰਕਾਸ਼, ਗੋਬਿੰਦ ਗੋਬਿੰਦ ਰਾਮ ਓਮ ਪ੍ਰਕਾਸ਼।
ਤੇ ਮਹੱਲਾ?
ਮਹੱਲਾ ਠਠਿਆਰਾ।
ਠਠਿਆਰਾ ਮਹੱਲਾ।
ਮੇਰੇ ਪਿਓ ਦਾ ਨਾਮ ਹੈ ਗੋਬਿੰਦ ਰਾਮ ਤੇ ਮੇਰਾ ਨਾਮ ਓਮ ਪ੍ਰਕਾਸ਼।
ਓਕੇ ਓਕੇ, ਠੀਕ ਹੈ ਜੀ, ਠੀਕ ਠੀਕ।
ਇਸੇ ਤਰ੍ਹਾਂ ਇੱਕ ਹੋਰ ਠਠਿਆਰ ਦਵਿੰਦਰ ਕੁਮਾਰ ਕਹਿੰਦੇ ਹਨ ਕਿ ਇਸ ਮਹੱਲੇ ਦੇ ਵਿੱਚ ਪਿਛਲੇ ਪੰਜਾਹ ਸਾਲ ਤੋਂ ਕੰਮ ਕਰ ਰਹੇ ਠਠਿਆਰ ਦਵਿੰਦਰ ਕੁਮਾਰ ਨੇ ਦੱਸਿਆ ਕਿ ਉਹਨਾਂ ਦੀ ਉਮਰ ਪੈਂਹਠ ਸਾਲ ਦੀ ਹੋ ਚੁੱਕੀ ਹੈ ਅਤੇ ਉਹਨਾਂ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ, ਪਰ ਅਜੋਕੀ ਪੀੜ੍ਹੀ ਇਸ ਤੋਂ ਭੱਜ ਰਹੀ ਹੈ। ਇਸ ਕੰਮ ਤੇ ਕਲਾ ਨੂੰ ਕਿਸੇ ਨੇ ਨਹੀਂ ਅਪਣਾਇਆ।
ਕੀ ਨਾਂ ਆਪਣਾ?
ਦਵਿੰਦਰ ਕੁਮਾਰ ਦਾਤਾ।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਕਰਦਿਆਂ ਨੂੰ ਇਹ?
ਕੰਮ ਕਰਦਿਆਂ ਕੀ ਦੱਸੀਏ ਤੁਹਾਨੂੰ, ਪੰਜਾਹ ਸਾਲ ਹੋ ਗਏ, ਪੈਂਹਠ ਸਾਲ ਦੀ ਉਮਰ ਦੇ।
ਪੰਦਰਾਂ ਸਾਲ ਦੀ ਉਮਰ ਚ ਲੱਗ ਪਏ।
ਸੱਤਵੀਂ ਜਮਾਤ ਚੋਂ ਉੱਠ ਕੇ ਘਰਦਿਆਂ ਨੇ ਇਹ ਕੰਮ ਕੇ ਬਾਅਦ।
ਜਿਹੜੇ ਨੌਜਵਾਨ ਆ ਅੱਗੇ ਇਹ ਆ ਆ ਰਹੇ ਇਹ ਕੰਮ 'ਚ?
ਹਾਂਜੀ, ਨਹੀਂ, ਉਹ ਨਹੀਂ ਬਣਦੇ, ਨਹੀਂ ਬਣਦੇ।
ਤੁਹਾਡੇ ਬੱਚੇ ਨਹੀਂ ਕਰਦੇ ਕੰਮ ਇਹ? ਕੀ ਕਾਰਨ ਕੀ ਸਮਝਦੇ, ਕੀ ਕਾਰਨ ਸਮਝਦੇ ਕਿਉਂ ਨਹੀਂ ਕਰਦੇ?
ਹਾਂ, ਕੰਮ 'ਚ ਕਮਾਈ ਨਹੀਂ।
ਕਮਾਈ ਹੈ ਨਹੀਂ।
ਦੇਖੋ, ਗੱਲ ਤੁਹਾਨੂੰ ਸਾਫ਼ ਦੱਸਾਂ, ਇਹ ਕੰਮ ਦੇ ਵਿੱਚ ਬੰਦਾ ਬਿਮਾਰ ਜਿਹੜੇ ਹੋ ਜਾਂਦਾ ਨਾ, ਤੇ ਉਹਨੂੰ ਇਲਾਜ ਕਰਾਉਣ ਵਾਸਤੇ ਪੈਸੇ ਵੀ ਨਹੀਂ ਹੁੰਦੇ।
ਹਾਂਜੀ,
ਇਹ ਛੋਟਾ ਭਰਾ ਮੇਰਾ ਇਹੋ ਹੀ ਕੰਮ ਕਰਦਾ, ਹਾਰਟ 'ਚ ਨੁਕਸ ਪੈ ਗਿਆ ਤੇ ਇਲਾਜ ਕਰਾਉਣ ਵਾਸਤੇ ਬੱਚਿਆਂ ਨੇ ਪੈਸੇ ਖਰਚੇ।
ਮਤਲਬ ਇਹਦਾ ਕੋਈ ਭਵਿੱਖ ਨਹੀਂ ਹੈਗਾ।
ਹਾਂ, ਇਹਦਾ ਬੁਢਾਪੇ 'ਚ ਭਵਿੱਖ ਨਹੀਂ ਕੋਈ ਹੈਗਾ।
ਇਹ ਜਦੋਂ ਤੁਸੀਂ ਜਿੱਦਾਂ ਆਵਾਜ਼ ਕਰਦੇ ਟਕ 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 ਦੀ ਆਵਾਜ਼ ਆਉਂਦੀ ਆ, ਇਹਦਾ ਸਰੀਰ ਤੇ ਪ੍ਰਭਾਵ ਪੈਂਦਾ ਕੋਈ?
ਹਾਂਜੀ ਹਾਂਜੀ,
ਸਰੀਰ ਤੇ ਉੱਤੇ ਪੈਂਦਾ ਪ੍ਰਭਾਵ ਕੋਈ, ਕੰਨਾਂ ਨੂੰ ਜਾਂ ਕਿਤੇ?
ਨਹੀਂ ਨਹੀਂ, ਕੋਈ ਖਾਸ ਤੇ ਨਹੀਂ ਪੈਂਦਾ ਵਾ।
ਮਤਲਬ ਤੁਸੀਂ ਆਦੀ ਹੋ ਗਏ ਜੀ, ਆਦ ਆਦਤ ਪੈ ਗਈ ਤੁਹਾਨੂੰ।
ਹਾਂ, ਆਦਤ ਪੈ ਗਈ ਦੀ ਆ ਸਾਨੂੰ।
ਇੰਨੇ ਕਿੰਨੇ ਕਿੰਨੇ ਘੰਟੇ ਬਹਿ ਕੇ ਕੰਮ ਕਰਦੇ ਤੁਸੀਂ?
ਕੰਮ ਤੇ ਅਸੀਂ ਸਮਝ ਲਓ ਅੱਠ ਕੁ ਵਜੇ ਦੁਕਾਨ ਤੇ ਆਈਦਾ ਵਾ, ਸੱਤ ਵਜੇ ਜਾਈਦਾ।
ਗਿਆਰਾਂ ਘੰਟੇ ਬਹਿ ਕੇ ਕੰਮ ਕਰਨਾ।
ਹਾਂ, ਵਿੱਚ ਰੋਟੀ ਵੀ ਖਾਣੀ ਤੇ ਉਹ ਤੇ ਵੱਖਰੀ ਆ।
ਹਾਂਜੀ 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 ਹਾਂਜੀ। ਤੇ ਇਹ ਸਨਅਤ ਜਿਹੜੀ ਆ, ਇਹ ਬੜਾ ਔਖਾ ਕੰਮ ਹੈ ਕੋਈ।
ਹੂੰ। ਅੱਗੋਂ ਨਾ ਕੋਈ ਵੀ ਬੱਚਾ ਸਾਡੀ ਬਰਾਦਰੀ ਵਿੱਚ ਕੋਈ ਅੱਗੋਂ ਬੱਚਾ ਨਵਾਂ ਨਹੀਂ ਪਿਆ ਕੰਮ ਦੇ ਵਿੱਚ। ਇਹ ਇੰਨਾ ਹੀ ਪਾਇਆ ਜਿਹੜਾ ਮੁੰਡਾ ਕੰਮ ਕਰਦਾ ਵਾ ਨਾ,
ਅੱਛਾ ਜੀ,
ਉਹ ਵੀ ਨਾਲ ਉਹਦਾ ਮੁੰਡਾ ਬਿਜਲੀ ਦਾ ਕੰਮ ਕਰਦਾ। ਇਹਦਾ ਐਂਡ ਮਾੜਾ ਵਾ।
ਐਂਡ ਮਾੜਾ ਜੀ। ਤੁਸੀਂ ਕੀ ਕੀ ਕਹਿਣਾ ਚਾਹੁੰਦੇ ਜੇ ਸਰਕਾਰ ਨੂੰ?
ਕੋਈ ਗੌਰ ਸਰਕਾਰ ਨੂੰ ਕੀ ਕਹਿਣਾ, ਸਾਡਾ ਕੋਈ ਪੈਨਸ਼ਨ ਨਹੀਂ, ਕੋਈ ਬੁਢਾਪਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਬੜਾ ਮਿਹਨਤ ਵਾਲਾ ਕੰਮ ਹੈ ਤੁਹਾਡਾ।
ਹਾਂਜੀ,
ਠੀਕ ਹੈ ਜੀ।
ਟਾਈਮ ਪਾਸ ਸੀ। ਪਹਿਲੋਂ ਕੰਮ ਬਹੁਤ ਸੀ,
ਅੱਛਾ,
ਅਸੀਂ ਦੋਵੇਂ ਜਾਮਣੇ ਕੰਮ ਕਰਦੇ ਤੇ ਰੋਟੀ ਪਾਣੀ ਦਾ ਪੰਜ ਸੱਤ ਸੌ ਹਜ਼ਾਰ ਦਾ ਕੰਮ ਹੋ ਜਾਂਦਾ, ਪੰਜ ਸੱਤ।
ਹੂੰ ਹੂੰ ਹੁਣ ਕੰਮ ਘਟ ਗਿਆ ਏ।
ਤੇ ਉਹ ਕੰਮ ਨਹੀਂ ਕਰਦਾ ਇਕੱਲੇ, ਮੇਰੇ ਕੋਲ ਹੁੰਦਾ ਨਹੀਂ।
ਇਹ ਕੰਮ ਜਿੰਨਾ ਵੀ ਪਿੱਤਲ ਦਾ ਕੰਮ ਹੁੰਦਾ ਵਾ, ਜਿੰਨਾ ਤੁਸੀਂ ਆ ਕੀਤਾ ਵਾ, ਇਹ ਮਸ਼ੀਨਾਂ ਨਹੀਂ ਕਰਦੀਆਂ, ਆਪ ਹੱਥ ਨਾਲ ਕਰਨਾ ਪੈਂਦਾ ਸਾਰਾ।
ਇਹ ਸੱਟਾਂ ਹੱਥ ਨਾਲ ਲਾਉਣੀਆਂ ਪੈਂਦੀਆਂ
ਓਕੇ ਓਕੇ ਓਕੇ।
ਤੇ ਜਗਾਧਰੀ ਪ੍ਰੈਸ ਨਾਲ ਬਣਦੀ ਆ, ਪਰ ਉਹ ਵੀ ਇਹ ਵੀ ਹੱਥਾਂ ਨਾਲ ਹੀ ਬਣਾਈ ਹੈ।
ਹੱਥਾਂ ਨਾਲ ਬਣਾਉਂਦੇ ਸਾਰਾ ਕੰਮ। ਬਹੁਤ ਮਿਹਨਤ ਦਾ ਕੰਮ ਹੈ ਤੁਹਾਡਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਲਾਈਨ ਦੇ ਵਿੱਚ ਲਾਈਨ ਲਾਣੀ ਆ।
ਓਕੇ ਓਕੇ, ਠੀਕ ਹੈ ਜੀ। ਬਹੁਤ ਔਖਾ ਕੰਮ ਆ, ਬੜਾ ਬਰੀਕੀ ਦਾ ਕੰਮ ਆ।
ਠੀਕ ਹੈ, ਸਿੱਖਿਆ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਪੀਊਗਾ ਉਹ ਦਹਾੜੂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਨੌਜਵਾਨਾਂ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਅਤੇ ਉਹਨਾਂ ਨੂੰ ਸੂਬੇ ਦੀ ਸਮਾਜਿਕ, ਆਰਥਿਕ ਤਰੱਕੀ ਵਿੱਚ ਭਾਈਵਾਲ ਬਣਾਉਣ ਦੇ ਉਦੇਸ਼ ਨਾਲ ਅਤਿ ਆਧੁਨਿਕ ਪੇਂਡੂ ਲਾਇਬ੍ਰੇਰੀਆਂ ਬਣਾਈਆਂ ਹਨ। ਇਹ ਪੇਂਡੂ ਲਾਇਬ੍ਰੇਰੀਆਂ ਸੂਬੇ ਦੇ ਵਿਕਾਸ ਅਤੇ ਖੁਸ਼ਹਾਲੀ ਦੇ ਧੁਰੇ ਵਜੋਂ ਕੰਮ ਕਰਨਗੀਆਂ। ਸਰਕਾਰ ਵੱਲੋਂ ਚੁੱਕਿਆ ਗਿਆ ਇਹ ਕਦਮ ਨੌਜਵਾਨਾਂ ਦੇ ਸ਼ਕਤੀਕਰਨ ਅਤੇ ਉਹਨਾਂ ਨੂੰ ਸੂਬੇ ਦੇ ਸਮਾਜਿਕ ਆਰਥਿਕ ਵਿਕਾਸ ਵਿੱਚ ਬਰਾਬਰ ਦੇ ਭਾਈਵਾਲ ਬਣਾਉਣ ਵਿੱਚ ਅਹਿਮ ਸਾਬਤ ਹੋਵੇਗਾ। ਇਸ ਤੋਂ ਇਲਾਵਾ ਇੱਥੇ ਮੌਜੂਦ ਵੱਖ-ਵੱਖ ਵਿਸ਼ਿਆਂ ਉੱਤੇ ਆਧਾਰਿਤ ਪੁਸਤਕਾਂ ਕਰਕੇ ਪੁਸਤਕ ਪ੍ਰੇਮੀਆਂ ਨੂੰ ਵੀ ਇਹਨਾਂ ਲਾਇਬ੍ਰੇਰੀਆਂ ਦਾ ਲਾਹਾ ਮਿਲ ਰਿਹਾ ਹੈ।
ਮੁੱਖ ਏਜੰਡਾ ਐਜੂਕੇਸ਼ਨ ਤੇ ਹੈਲਥ ਹੈ। ਇਸ ਤਰ੍ਹਾਂ ਦੀਆਂ ਲਾਇਬ੍ਰੇਰੀਆਂ ਜਿਹੜੀਆਂ ਨੇ Punjab 'ਚ ਹਜ਼ਾਰਾਂ ਦੀ ਗਿਣਤੀ 'ਚ ਖੋਲ੍ਹੀਆਂ ਜਾਣਗੀਆਂ। ਡਿਜੀਟਲ ਲਾਇਬ੍ਰੇਰੀ ਹੈ, ਕੰਪਿਊਟਰ ਵੀ ਹੈ, ਵਾਈਫਾਈ ਹਾਈ ਸਪੀਡ ਹੈ, ਏਸੀ ਹੈ, ਬਾਥਰੂਮ ਹੈ, ਸਿਲੇਬਸ ਦੀਆਂ ਕਿਤਾਬਾਂ ਵੀ ਨੇ, ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਨੇ ਤੇ ਨਾਲ ਨਾਲ ਬਿਨਾਂ ਸਿਲੇਬਸ ਤੋਂ ਹੋਰ ਜਿਹੜੀਆਂ ਦੁਨੀਆ ਭਰ ਦੇ ਵੱਡੇ ਵੱਡੇ ਲੇਖਕਾਂ ਦੀਆਂ ਕਿਤਾਬਾਂ ਇੱਥੇ ਪੜ੍ਹਾਈ ਹੋਊਗੀ ਤਾਂ ਬੱਚਿਆਂ ਨੂੰ ਕੰਪੀਟੀਸ਼ਨ ਦੇ ਐਗਜ਼ਾਮ ਦਾ ਪਤਾ ਹੋਊਗਾ, ਤਾਂ ਉਹ ਕੰਪੀਟੀਸ਼ਨ ਦੇ ਐਗਜ਼ਾਮ ਦੇ ਕੇ ਤੋਂ ਅੱਗੇ ਆਈ ਪੀ ਐਸ, ਆਈ ਏ ਐਸ ਦੀਆਂ ਵੱਡੀਆਂ ਵੱਡੀਆਂ ਕੁਰਸੀਆਂ ਉਹਨਾਂ ਦਾ ਇੰਤਜ਼ਾਰ ਕਰ ਰਹੀਆਂ ਨੇ।
ਆ ਚੱਕਾ ਲਾਈਦਾ।
ਇਹ ਚੱਕਾ ਲਿਆਉਂਦੇ ਜੇ?
ਹਾਂ, ਇਹ ਚੱਕੇ ਦਾ ਜੋ ਮਰਜ਼ੀ ਬਣਾ ਲਓ।
ਓਕੇ ਓਕੇ, ਇਹ ਇਹ ਪਿੱਤਲ ਦਾ ਵਾ?
ਪਿੱਤਲ ਦਾ ਜੋ ਮਰਜ਼ੀ ਬਣਾ।
ਆ ਆ ਤੁਸੀਂ ਬਣਾਏ ਆਪ?
ਹਾਂ, ਇਹ ਆਪ ਬਣਾਏ।
ਓਕੇ ਓਕੇ ਓਕੇ।
ਪੰਜਾਹ ਸਾਲ ਹੋ ਗਏ, ਪੈਂਹਠ ਸਾਲ ਦੀ ਉਮਰ ਸੀ।
ਪੰਦਰਾਂ ਸਾਲ ਦੀ ਉਮਰ ਚ ਲੱਗ ਪਏ।
ਹਾਂ। ਕੰਮ 'ਚ ਕਮਾਈ ਨਹੀਂ, ਗੱਲ ਤੁਹਾਨੂੰ ਸਾਫ਼ ਦੱਸਦਾ, ਇਹ ਕੰਮ ਦੇ ਵਿੱਚ ਬੰਦਾ ਬਿਮਾਰ ਜਿਹੜੇ ਹੋ ਜਾਂਦਾ ਨਾ, ਤੇ ਉਹਨੂੰ ਇਲਾਜ ਕਰਾਉਣ ਵਾਸਤੇ ਪੈਸੇ ਵੀ ਨਹੀਂ ਹੁੰਦੇ।
ਹਾਂਜੀ,
ਦੇਸ਼ ਦੇ ਸਨਅਤੀ ਸ਼ਹਿਰ ਵਜੋਂ ਜਾਣੇ ਜਾਂਦੇ ਸ਼ਹਿਰ ਬਟਾਲਾ ਦੀ ਲੋਹਾ ਉਦਯੋਗ ਨੂੰ ਜਿੱਥੇ ਪਿਛਲੇ ਸਾਲਾਂ ਤੋਂ ਵੱਡੀ ਢਾਹ ਲੱਗੀ ਹੋਈ ਹੈ, ਉੱਥੇ ਹੀ ਹੁਣ ਇਸ ਸ਼ਹਿਰ ਦੇ ਵਿੱਚ ਵੱਡੀ ਗਿਣਤੀ 'ਚ ਪਿੱਤਲ ਦੇ ਭਾਂਡੇ ਬਣਾਉਣ ਦਾ ਕੰਮ ਵੀ ਕਰਦੇ ਠਠਿਆਰਾਂ ਦਾ ਕੰਮ ਆਖਰੀ ਸਾਹਾਂ ਤੇ ਪਹੁੰਚ ਗਿਆ ਹੈ। ਕਿਸੇ ਸਮੇਂ ਸ਼ਹਿਰ ਦੇ ਵਿੱਚ ਠਠਿਆਰਾਂ ਵੱਲੋਂ ਭਾਂਡੇ ਤਿਆਰ ਕਰਨ ਸਮੇਂ ਦੀਆਂ ਆਵਾਜ਼ਾਂ ਗੂੰਜਦੀਆਂ ਸਨ, ਪਰ ਹੁਣ ਇੱਥੇ ਤਿੰਨ ਸੌ ਤੋਂ ਉੱਪਰ ਪਰਿਵਾਰਾਂ ਦੇ ਵਿੱਚੋਂ ਸਿਰਫ ਛੇ ਕੁ ਪਰਿਵਾਰਾਂ ਦੇ ਬਜ਼ੁਰਗ ਹੀ ਇਸ ਕੰਮ ਨੂੰ ਕਰ ਰਹੇ ਹਨ, ਜਿਨ੍ਹਾਂ ਦੀ ਅਗਲੀ ਪੀੜ੍ਹੀ ਇਸ ਕੰਮ ਨੂੰ ਪੂਰੀ ਤਰ੍ਹਾਂ ਵਿਸਾਰਦਿਆਂ ਇਸ ਕੰਮ ਨੂੰ ਛੱਡ ਕੇ ਹੋਰ ਕਿੱਤੇ ਅਪਣਾ ਲਏ ਹਨ। ਇਸ ਦੇ ਮੱਦੇਨਜ਼ਰ ਠਠਿਆਰ ਓਮ ਪ੍ਰਕਾਸ਼ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਦਸ ਸਾਲ ਦੀ ਉਮਰ ਦੇ ਵਿੱਚ ਇਹ ਕੰਮ ਕਰਨਾ ਸ਼ੁਰੂ ਕੀਤਾ ਸੀ ਅਤੇ ਉਹ ਪਿਛਲੇ ਸੱਤਰ ਸਾਲ ਤੋਂ ਇਹ ਕੰਮ ਕਰ ਰਹੇ ਹਨ ਕਿ ਉਹਨਾਂ ਦਾ ਪਰਿਵਾਰ ਪੀੜ੍ਹੀ ਦਰ ਪੀੜ੍ਹੀ ਕੰਮ ਕਰਦਾ ਆ ਰਿਹਾ ਹੈ। ਉਹਨਾਂ ਕਿਹਾ ਕਿ ਪੁਰਾਤਨ ਸਮੇਂ ਦੇ ਵਿੱਚ ਘਰਾਂ ਅਤੇ ਢਾਬਿਆਂ ਦੇ ਵਿੱਚ ਪਿੱਤਲ ਦੇ ਤਾਂਬੇ ਦੇ ਭਾਂਡਿਆਂ ਦੀ ਹੀ ਵਰਤੋਂ ਹੁੰਦੀ ਸੀ। ਪਹਿਲਾਂ ਲੋਕਾਂ ਦੇ ਘਰ ਅਤੇ ਪਰਿਵਾਰ ਵੱਡੇ ਹੁੰਦੇ ਸੀ ਅਤੇ ਸਾਡੀਆਂ ਮਾਵਾਂ ਭੈਣਾਂ।
ਘਰਾਂ ਦੇ ਵਿੱਚ ਭਾਂਡੇ ਮਾਂਜਣ ਦਾ ਕੰਮ ਸਮਝਦੀਆਂ ਸਨ, ਪਰ ਹੁਣ ਹਾਲਾਤ ਬਦਲ ਚੁੱਕੇ ਹਨ। ਲੋਕਾਂ ਦੇ ਘਰ ਅਤੇ ਪਰਿਵਾਰ ਛੋਟੇ ਹੋ ਗਏ ਨੇ ਅਤੇ ਘਰਾਂ ਦੀਆਂ ਸੁਆਣੀਆਂ ਐਲੂਮੀਨੀਅਮ ਅਤੇ ਸਟੀਲ ਦੇ ਭਾਂਡੇ ਨੂੰ ਵਰਤਣ ਲਈ ਤਰਜੀਹ ਦੇਣ ਲੱਗੀਆਂ ਹਨ।
ਮੈਨੂੰ ਉਹ ਸੱਤਰ ਸਾਲ ਹੋ ਗਿਆ ਕੰਮ ਕਰਦੇ।
ਇਹ ਕੰਮ ਕਰਦੇ ਨੂੰ?
ਇਹੋ ਕੰਮ ਦਸ ਸਾਲ ਦਾ ਸੀ ਮੈਂ ਕੰਮ ਹੀ ਪੈ ਗਿਆ ਸੀ।
ਓਕੇ।
ਕਿਉਂ ਮੇਰਾ ਪਿਓ ਮਰ ਗਿਆ ਸੀ।
ਅੱਛਾ ਜੀ।
ਤੇ ਮਗਰੋਂ ਮੈਂ ਫਿਰ ਕੰਮ ਹੀ ਪੈ ਗਿਆ।
ਤੇ ਇਹ ਕੰਮ ਕਿੱਦਾਂ ਸਮਝਦੇ ਤੁਸੀਂ ਹੁਣ, ਇਹ ਔਖਾ ਵਾ ਕਿ ਸੌਖਾ ਵਾ?
ਕੰਮ ਵੇਖੋ ਜੀ, ਕੰਮ ਜੇ ਕਵੇ ਮੈਨੂੰ ਜਾਚ ਆ ਜਾਏ ਕਿ ਐ ਮਹੀਨੇ ਦੋ ਮਹੀਨੇ, ਉਹ ਨਹੀਂ ਹੁੰਦੀ।
ਅੱਛਾ।
ਇਹ ਜਾਚ ਸਾਰੀ ਉਮਰ ਲੱਗਾ ਫੇਰ ਨਹੀਂ ਜਾਚ ਆਉਂਦੀ।
ਹੂੰ।
ਕੰਮ ਹੀ ਉਹੋ ਜਿਹਾ, ਕਈ ਕੰਮ ਇਹੋ ਜਿਹੇ ਜਿਹੜੇ ਜਾਚ ਆਉਂਦੀ ਉਹਨੇ।
ਤੁਸੀਂ ਕਲੀ ਕਰਦੇ ਤੇ ਹੋਰ?
ਹੋਰ ਆ ਭਾਂਡੇ ਬਣਾਈ ਦਾ।
ਭਾਂਡੇ ਬਣਾਉਂਦੇ ਜੀ। ਤੇ ਇਹ ਪਿੱਤਲ ਪਿੱਤਲ ਲਿਆਉਂਦੇ, ਪੁਰਾਣਾ ਪਿੱਤਲ?
ਨਹੀਂ ਨਹੀਂ, ਇਹ ਚੱਕਾ ਲਾਈ ਦਾ ਵਾ।
ਹਾਂਜੀ।
ਆ ਚੱਕਾ ਲਾਈ ਦਾ ਵਾ।
ਇਹ ਚੱਕਾ ਲਿਆਉਂਦੇ ਜੀ?
ਹਾਂ, ਇਹ ਚੱਕੇ ਦਾ ਜੋ ਮਰਜ਼ੀ ਬਣਾ ਲਓ।
ਓਕੇ ਓਕੇ ਇਹ ਇਹ ਪਿੱਤਲ ਦਾ ਵਾ?
ਪਿੱਤਲ ਦਾ ਜੋ ਮਰਜ਼ੀ ਬਣਾ।
ਆ ਆ ਤੁਸੀਂ ਬਣਾਏ ਆਪ?
ਹਾਂ, ਇਹ ਆਪ ਬਣਾਏ।
ਓਕੇ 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 ਤੇ ਇਹ ਫਿਰ ਮਿਹਨਤ ਬੜੀ ਆ, ਤੇ ਕਿੰਨੀ ਕੁ ਦਿਹਾੜੀ ਸਮਝ ਲਈ ਤੇ ਬਣ ਜਾਂਦੀ ਇਹਦੀ?
ਦਿਹਾੜੀ ਵੇਖੋ ਜੀ, ਦਿਹਾੜੀ ਹੁਣ ਕੋਈ ਤਿੰਨ ਚਾਰ ਸੌ ਰੁਪਇਆ ਬਣਦੀ ਆ, ਵੱਧ ਨਹੀਂ ਬਣਦੀ।
ਥੋੜੀ ਬਣਦੀ ਆ। ਤੇ ਨਿਗਾਹ ਨਵੇਂ ਮੁੰਡੇ ਆ ਰਹੇ ਇਹ ਕੰਮ 'ਚ ਕਿ ਨਹੀਂ?
ਨਹੀਂ।
ਅੱਛਾ।
ਇਹ ਮਹੱਲੇ 'ਚ ਤਿੰਨ ਸੌ ਮੁੰਡਾ ਸੀ ਕੰਮ ਕਰ, ਤਿੰਨ ਸੌ ਬੰਦਾ ਕੰਮ ਕਰਦਾ ਸੀ।
ਅੱਛਾ ਜੀ।
ਤੇ ਜਿਹੜੇ ਆਹਲੇ ਬੰਦੇ ਸਮਝ ਗੱਲ ਹਾਂ ਤੇ ਪੰਜ ਛੇ ਰਹਿ ਗਏ ਆ।
ਪੰਜ ਛੇ, ਮਤਲਬ ਪੁਰਾਣੇ ਬੰਦੇ ਰਹਿ ਗਏ ਆ ਤੇ ਨਵੇਂ ਬੰਦੇ ਛੱਡੀ ਜਾਂਦੇ ਗਾਹਾਂ।
ਹਾਂ, ਪੁਰਾਣੇ ਬੰਦੇ ਜਿਹੜੇ ਇਹ ਛੱਡੀ ਜਾਂਦੇ।
ਤੇ ਇਹ ਕਿੱਥੇ ਭਾਂਡੇ ਭੇਜਦੇ ਤੁਸੀਂ ਬਣਾ ਕੇ?
ਭਾਂਡੇ ਲੋਕੋ, ਇਹ ਭਾਂਡੇ ਹੁਸ਼ਿਆਰਪੁਰ ਜਾਂਦੇ ਆ, ਫਗਵਾੜੇ ਜਾਂਦੇ ਆ, ਇਹਦੇ ਪਹਾੜਾਂ ਇਹਦੇ ਇਹਦੇ ਹਿਮਾਚਲ ਜਾਂਦੇ ਆ। ਹਿਮਾਚਲ ਬਹੁਤਾ ਭਾਂਡਾ ਜਾਂਦਾ ਹਿਮਾਚਲ 'ਚ।
ਹੂੰ, ਠੀਕ ਠੀਕ ਠੀਕ। ਇਹ ਪਿੱਤਲ ਦਾ ਫਾਇਦਾ ਤਾਂ ਬੜਾ ਵਾ।
ਹਾਂਜੀ, ਆ ਜਿਹੜਾ ਭਾਂਡਾ ਕਦੀ ਕਰਕੇ ਨੇ ਇਹਦਾ ਫਾਇਦਾ ਬਹੁਤ ਆ। ਜੇ ਸਟੀਲ ਹੈ ਨਾ, ਪਹਿਲੇ ਜਨਮ ਪਹਿਲਾਂ ਕੋਈ ਨਹੀਂ ਵਰਤਦਾ, ਪਹਿਲਾਂ ਕੋਈ ਬਿਮਾਰ ਨਹੀਂ ਹੁੰਦਾ, ਕਿ ਸ਼ੂਗਰ ਨਹੀਂ ਸੀ ਹੈਗੀ, ਕੋਈ ਹਾਰਟ ਅਟੈਕ ਨਹੀਂ ਸੀ ਹੈਗਾ। ਜੂੰ ਸਿਲਵਰ ਲੱਗੀ ਆ, ਉਦੋਂ ਦਾ ਇਹ ਸਿਆਪਾ ਹੋ ਗਿਆ, ਕੋਈ ਸ਼ੂਗਰ ਹੋ ਗਈ, ਅਟੈਕ ਹੋ ਗਿਆ। ਹਾਂ, ਤੇ ਹੁਣ ਨਵੇਂ ਸਿਰੇ ਫੇਰ ਇਹ ਕੰਮ ਚਾਲੂ ਹੋ ਗਿਆ।
ਤੁਸੀਂ ਭਾਂਡੇ ਬਣਾ ਇੱਥੇ ਵੇਚ ਵੀ ਦਿੰਦੇ ਜੇ ਬਣਾ ਕੇ ਆਪ?
ਹਾਂ, ਵੇਚ ਦਈਏ ਜੇ ਕੋਈ ਗਾਹਕ ਆਏ ਵੇਚ ਦਈਏ।
ਠੀਕ ਹੈ, ਠੀਕ। ਓਕੇ ਓਕੇ ਠੀਕ ਹੈ ਜੀ। ਤੁਹਾਡਾ ਐਡਰੈਸ ਕੀ ਹੈ ਇੱਥੋਂ ਦਾ?
ਮੇਰਾ ਨਾਮ ਹੈਗਾ ਜੇ ਓਮ ਪ੍ਰਕਾਸ਼, ਗੋਬਿੰਦ ਗੋਬਿੰਦ ਰਾਮ ਓਮ ਪ੍ਰਕਾਸ਼।
ਤੇ ਮਹੱਲਾ?
ਮਹੱਲਾ ਠਠਿਆਰਾ।
ਠਠਿਆਰਾ ਮਹੱਲਾ।
ਮੇਰੇ ਪਿਓ ਦਾ ਨਾਮ ਗੋਬਿੰਦ ਰਾਮ ਤੇ ਮੇਰਾ ਨਾਮ ਓਮ ਪ੍ਰਕਾਸ਼।
ਓਕੇ ਓਕੇ ਠੀਕ ਹੈ ਜੀ, ਠੀਕ ਠੀਕ।
ਇਸੇ ਤਰ੍ਹਾਂ ਇੱਕ ਹੋਰ ਠਠਿਆਰ ਦਵਿੰਦਰ ਕੁਮਾਰ ਕਹਿੰਦੇ ਹਨ ਕਿ ਇਸ ਮਹੱਲੇ ਦੇ ਵਿੱਚ ਪਿਛਲੇ ਪੰਜਾਹ ਸਾਲ ਤੋਂ ਕੰਮ ਕਰ ਰਹੇ ਠਠਿਆਰ ਦਵਿੰਦਰ ਕੁਮਾਰ ਨੇ ਦੱਸਿਆ ਕਿ ਉਹਨਾਂ ਦੀ ਉਮਰ ਪੈਂਹਠ ਸਾਲ ਦੀ ਹੋ ਚੁੱਕੀ ਹੈ ਅਤੇ ਉਹਨਾਂ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ, ਪਰ ਅਜੋਕੀ ਪੀੜ੍ਹੀ ਇਸ ਤੋਂ ਭੱਜ ਰਹੀ ਹੈ। ਇਸ ਕੰਮ ਤੇ ਕਲਾ ਨੂੰ ਕਿਸੇ ਨੇ ਨਹੀਂ ਅਪਣਾਇਆ।
ਕੀ ਨਾਂ ਆਪਣਾ?
ਦਵਿੰਦਰ ਕੁਮਾਰ ਦਾਤਾ।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਕਰਦਿਆਂ ਨੂੰ ਇਹ?
ਕੰਮ ਕਰਦਿਆਂ ਕੀ ਦੱਸੀਏ ਤੁਹਾਨੂੰ, ਪੰਜਾਹ ਸਾਲ ਹੋ ਗਏ, ਪੈਂਹਠ ਸਾਲ ਦੀ ਉਮਰ ਦੇ।
ਪੰਦਰਾਂ ਸਾਲ ਦੀ ਉਮਰ ਚ ਲੱਗ ਪਏ।
ਸੱਤਵੀਂ ਜਮਾਤ ਚੋਂ ਉੱਠ ਕੇ ਘਰਦਿਆਂ ਨੇ ਇਹ ਕੰਮ ਚ ਪਾ ਦਿੱਤਾ।
ਜਿਹੜੇ ਨੌਜਵਾਨ ਆ ਅੱਗੇ ਇਹ ਆ ਆ ਰਹੇ ਇਹ ਕੰਮ 'ਚ?
ਹਾਂਜੀ। ਨਹੀਂ, ਉਹ ਨਹੀਂ ਬਣਦੇ।
ਤੁਹਾਡੇ ਬੱਚੇ ਨਹੀਂ ਕਰਦੇ ਕੰਮ ਇਹ?
ਨਹੀਂ ਬਣਦੇ।
ਕੀ ਕਾਰਨ ਕੀ ਸਮਝਦੇ?
ਹਾਂ,
ਕੀ ਕਾਰਨ ਸਮਝਦੇ, ਕਿਉਂ ਨਹੀਂ ਕਰਦੇ?
ਕੰਮ 'ਚ ਕਮਾਈ ਨਹੀਂ।
ਕਮਾਈ ਹੈ ਨਹੀਂ।
ਦੇਖੋ, ਗੱਲ ਤੁਹਾਨੂੰ ਸਾਫ਼ ਦੱਸਾਂ, ਇਹ ਕੰਮ ਦੇ ਵਿੱਚ ਬੰਦਾ ਬਿਮਾਰ ਜਿਹੜੇ ਹੋ ਜਾਂਦਾ ਨਾ, ਤੇ ਉਹਨੂੰ ਇਲਾਜ ਕਰਾਉਣ ਵਾਸਤੇ ਪੈਸੇ ਵੀ ਨਹੀਂ ਹੁੰਦੇ।
ਹਾਂਜੀ,
ਇਹ ਛੋਟਾ ਭਰਾ ਮੇਰਾ ਇਹ ਇਹੋ ਹੀ ਕੰਮ ਕਰਦਾ, ਹਾਰਟ 'ਚ ਨੁਕਸ ਪੈ ਗਿਆ ਤੇ ਇਲਾਜ ਕਰਾਉਣ ਵਾਸਤੇ ਬੱਚਿਆਂ ਨੇ ਪੈਸੇ ਖਰਚੇ।
ਮਤਲਬ ਇਹਦਾ ਕੋਈ ਭਵਿੱਖ ਨਹੀਂ ਹੈਗਾ।
ਹਾਂ, ਇਹਦਾ ਬੁਢਾਪੇ 'ਚ ਭਵਿੱਖ ਨਹੀਂ ਕੋਈ ਹੈਗਾ।
ਇਹ ਜਦੋਂ ਤੁਸੀਂ ਜਿੱਦਾਂ ਆਵਾਜ਼ ਕਰਦੇ ਟਕ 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 ਦੀ ਆਵਾਜ਼ ਆਉਂਦੀ ਆ, ਇਹਦਾ ਸਰੀਰ ਤੇ ਪ੍ਰਭਾਵ ਪੈਂਦਾ ਕੋਈ?
ਹਾਂਜੀ। ਹਾਂਜੀ,
ਸਰੀਰ ਤੇ ਉੱਤੇ ਪੈਂਦਾ ਪ੍ਰਭਾਵ ਕੋਈ, ਕੰਨਾਂ ਨੂੰ ਜਾਂ ਕਿਤੇ?
ਨਹੀਂ ਨਹੀਂ, ਕੋਈ ਖਾਸ ਤੇ ਨਹੀਂ ਪੈਂਦਾ ਵਾ।
ਮਤਲਬ ਤੁਸੀਂ ਆਦੀ ਹੋ ਗਏ ਜੀ?
ਹਾਂ, ਆਦਤ ਪੈ ਗਈ ਆ ਸਾਨੂੰ।
ਆਦ- ਆਦਤ ਪੈ ਗਈ ਤੁਹਾਨੂੰ। ਇੰਨੇ ਕਿੰਨੇ ਕਿੰਨੇ ਘੰਟੇ ਬਹਿ ਕੇ ਕੰਮ ਕਰਦੇ ਤੁਸੀਂ?
ਕੰਮ ਤੇ ਅਸੀਂ ਸਮਝ ਲਓ ਅੱਠ ਕੁ ਵਜੇ ਦੁਕਾਨ ਤੇ ਆਈਦਾ ਵਾ, ਸੱਤ ਵਜੇ ਜਾਈਦਾ।
ਗਿਆਰਾਂ ਘੰਟੇ ਬਹਿ ਕੇ ਕੰਮ ਕਰਨਾ।
ਹਮ। ਵਿੱਚ ਰੋਟੀ ਵੀ ਖਾਣੀ ਤੇ ਉਹ ਤੇ ਵੱਖਰੀ।
ਹਾਂਜੀ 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 ਤੇ ਇਹ ਸਨਅਤ ਜਿਹੜੀ ਆ, ਇਹ ਬੜਾ ਔਖਾ ਕੰਮ ਹੈ ਕੋਈ।
ਹਮ। ਅੱਗੋਂ ਨਾ ਕੋਈ ਵੀ ਬੱਚਾ ਸਾਡੀ ਬਰਾਦਰੀ ਵਿੱਚ ਕੋਈ ਅੱਗੋਂ ਬੱਚਾ ਨਵਾਂ ਨਹੀਂ ਪਿਆ ਕੰਮ ਦੇ ਵਿੱਚ। ਇਹ ਇੰਨਾ ਹੀ ਪਾਇਆ ਕਿ ਜਿਹੜਾ ਮੁੰਡਾ ਕੰਮ ਕਰਦਾ ਵਾ ਨਾ,
ਅੱਛਾ ਜੀ।
ਉਹ ਵੀ ਨਾਲ ਉਹਦਾ ਮੁੰਡਾ ਬਿਜਲੀ ਦਾ ਕੰਮ ਕਰਦਾ। ਇਹਦਾ ਐਂਡ ਮਾੜਾ ਵਾ।
ਐਂਡ ਮਾੜਾ ਜੀ। ਤੁਸੀਂ ਕੀ ਕੀ ਕਹਿਣਾ ਚਾਹੁੰਦੇ ਜੇ ਸਰਕਾਰ ਨੂੰ?
ਕੋਈ ਗੋਲ ਸਰਕਾਰ ਨੂੰ ਕੀ ਕਹਿਣਾ, ਸਾਡਾ ਕੋਈ ਪੈਨਸ਼ਨ ਨਹੀਂ, ਕੋਈ ਬੁਢਾਪਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਬੜਾ ਮਿਹਨਤ ਵਾਲਾ ਕੰਮ ਹੈ ਤੁਹਾਡਾ।
ਹਾਂਜੀ।
ਠੀਕ ਹੈ ਜੀ।
ਟਾਈਮ ਪਾਸ ਸੀ, ਪਹਿਲੋਂ ਕੰਮ ਬਹੁਤ ਸੀ।
ਅੱਛਾ।
ਅਸੀਂ ਦੋਵੇਂ ਜਾਮੇ ਕੰਮ ਕਰਦੇ ਤੇ ਰੋਟੀ ਪਾਣੀ ਦਾ ਪੰਜ ਸੱਤ ਸੌ ਹਜ਼ਾਰ ਦਾ ਕੰਮ ਹੋ ਜਾਂਦਾ, ਪੰਜ ਸੱਤ।
ਹੂੰ ਹੂੰ ਹੁਣ ਕੰਮ ਘਟ ਗਿਆ ਏ।
ਤੇ ਉਹ ਕੰਮ ਨਹੀਂ ਕਰਦਾ ਇਕੱਲੇ, ਮੇਰੇ ਕੋਲ ਹੁੰਦਾ ਨਹੀਂ।
ਇਹ ਕੰਮ ਜਿੰਨਾ ਵੀ ਪਿੱਤਲ ਦਾ ਕੰਮ ਹੁੰਦਾ ਵਾ, ਜਿੰਨਾ ਤੁਸੀਂ ਆ ਕੀਤਾ ਵਾ, ਇਹ ਮਸ਼ੀਨਾਂ ਨਹੀਂ ਕਰਦੀਆਂ, ਆਪ ਹੱਥ ਨਾਲ ਕਰਨਾ ਪੈਂਦਾ ਸਾਰਾ।
ਇਹ ਸੱਟਾਂ ਹੱਥ ਨਾਲ ਲਾਉਣੀਆਂ ਪੈਂਦੀਆਂ
ਓਕੇ ਓਕੇ ਓਕੇ।
ਤੇ ਜਗਾਧਰੀ ਪ੍ਰੈਸ ਨਾਲ ਬਣਦੀ ਆ, ਪਰ ਉਹ ਵੀ ਇਹ ਵੀ ਹੱਥਾਂ ਨਾਲ ਹੀ ਬਣਾਈ ਹੈ।
ਹੱਥਾਂ ਨਾਲ ਬਣਾਉਂਦੇ ਸਾਰਾ ਕੰਮ। ਬਹੁਤ ਮਿਹਨਤ ਦਾ ਕੰਮ ਹੈ ਤੁਹਾਡਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਲਾਈਨ ਦੇ ਵਿੱਚ ਲਾਈਨ ਲਾਣੀ ਆ।
ਓਕੇ ਓਕੇ, ਠੀਕ ਹੈ ਜੀ। ਬਹੁਤ ਔਖਾ ਕੰਮ ਆ, ਬੜਾ ਬਰੀਕੀ ਦਾ ਕੰਮ ਆ।
ਠੀਕ ਹੈ, ਸਿੱਖਿਆ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਪੀਊਗਾ ਉਹ ਦਹਾੜੂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਨੌਜਵਾਨਾਂ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਅਤੇ ਉਹਨਾਂ ਨੂੰ ਸੂਬੇ ਦੀ ਸਮਾਜਿਕ, ਆਰਥਿਕ ਤਰੱਕੀ ਵਿੱਚ ਭਾਈਵਾਲ ਬਣਾਉਣ ਦੇ ਉਦੇਸ਼ ਨਾਲ ਅਤਿ ਆਧੁਨਿਕ ਪੇਂਡੂ ਲਾਇਬ੍ਰੇਰੀਆਂ ਬਣਾਈਆਂ ਹਨ। ਇਹ ਪੇਂਡੂ ਲਾਇਬ੍ਰੇਰੀਆਂ ਸੂਬੇ ਦੇ ਵਿਕਾਸ ਅਤੇ ਖੁਸ਼ਹਾਲੀ ਦੇ ਧੁਰੇ ਵਜੋਂ ਕੰਮ ਕਰਨਗੀਆਂ। ਸਰਕਾਰ ਵੱਲੋਂ ਚੁੱਕਿਆ ਗਿਆ ਇਹ ਕਦਮ ਨੌਜਵਾਨਾਂ ਦੇ ਸ਼ਕਤੀਕਰਨ ਅਤੇ ਉਹਨਾਂ ਨੂੰ ਸੂਬੇ ਦੇ ਸਮਾਜਿਕ ਆਰਥਿਕ ਵਿਕਾਸ ਵਿੱਚ ਬਰਾਬਰ ਦੇ ਭਾਈਵਾਲ ਬਣਾਉਣ ਵਿੱਚ ਅਹਿਮ ਸਾਬਤ ਹੋਵੇਗਾ। ਇਸ ਤੋਂ ਇਲਾਵਾ ਇੱਥੇ ਮੌਜੂਦ ਵੱਖ-ਵੱਖ ਵਿਸ਼ਿਆਂ ਉੱਤੇ ਆਧਾਰਿਤ ਪੁਸਤਕਾਂ ਕਰਕੇ ਪੁਸਤਕ ਪ੍ਰੇਮੀਆਂ ਨੂੰ ਵੀ ਇਹਨਾਂ ਲਾਇਬ੍ਰੇਰੀਆਂ ਦਾ ਲਾਹਾ ਮਿਲ ਰਿਹਾ ਹੈ।
ਮੁੱਖ ਏਜੰਡਾ ਐਜੂਕੇਸ਼ਨ ਤੇ ਹੈਲਥ ਹੈ। ਇਸ ਤਰ੍ਹਾਂ ਦੀਆਂ ਲਾਇਬ੍ਰੇਰੀਆਂ ਜਿਹੜੀਆਂ ਨੇ Punjab 'ਚ ਹਜ਼ਾਰਾਂ ਦੀ ਗਿਣਤੀ 'ਚ ਖੋਲ੍ਹੀਆਂ ਜਾਣਗੀਆਂ। ਡਿਜੀਟਲ ਲਾਇਬ੍ਰੇਰੀ ਹੈ, ਕੰਪਿਊਟਰ ਵੀ ਹੈ।